ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਅਸੀਂ ਅੱਜ ਪਹੁੰਚੇ ਹਾਂ ਪਿੰਡ ਉੱਭੇ। ਇੱਥੇ ਵੀਰ ਕੋਲੇ ਮਿਲਾਉਣਾ ਤੁਹਾਨੂੰ, ਦਿਖਾਉਣਾ ਸਾਰਾ ਕੁਝ ਜੁਗਾੜ। ਇਹ ਬਾਈ LCDਆਂ ਕਰਦਾ ਰਿਪੇਅਰ। ਆਹ ਦਸ਼ਮੇਸ਼ electrician, ਇਹ ਉੱਭੇ ਪਿੰਡ। ਮਸ਼ੀਨ ਨਾਲ ਕਰਦਾ ਬਾਈ ਇਹ LCD। ਆਹ ਗੋਰ ਆਉਂਦਾ ਗਾ। ਆਹ ਧਰਮਸ਼ਾਲਾ ਆ ਗਈ ਨਾਲ ਇਹਦੇ। ਆਹ ਜਿਹੜਾ ਉੱਪਰ ਦੇਖਦੇ ਹੋ ਤੁਸੀਂ, ਉਹ ਦਰਵਾਜ਼ਾ ਲੰਘ ਕੇ ਆਉਂਦੀ ਹੈ ਇਹ ਦੁਕਾਨ ਬਾਈ। LCDਆਂ ਵੀ ਐਂ ਨਹੀਂ ਵੀ ਤੁਸੀਂ ਅੰਦਰ ਜਾ ਕੇ ਦੇਖਿਓ, ਦਿਖਾਉਣਾ ਤੁਹਾਨੂੰ ਸਰ। ਆਹ ਬਾਈ ਦੀ ਦੁਕਾਨ ਆ। LCDਆਂ ਨੇ ਸਾਰੀਆਂ, ਇਹ ਰਿਪੇਅਰ ਵਾਸਤੇ ਨੇ। ਬਾਈ ਆਪ ਰਿਪੇਅਰ ਕਰਦਾ, ਬਾਕੀ ਐਂ ਨਹੀਂ ਗਾ, ਮਸ਼ੀਨੀ ਰਿਪੇਅਰ ਕਰਦਾ ਬਾਈ। ਆਹ ਆ ਗਈ ਮਸ਼ੀਨ, ਪੈਨਲ ਰਿਪੇਅਰ ਕਰਨ ਵਾਲੀ ਮਸ਼ੀਨ ਆ। ਬਾਕੀ ਇੱਧਰ ਆਪਾਂ LCD ਲਿਆਏ ਆ, ਟੈਸਟਿੰਗ ਚੱਲਦੀ ਆ, ਦੇਖੋ। ਬਾਈ ਕਹਿੰਦਾ ਤੂੰ ਪਾ ਦੇ video ਆਪਣੀ। ਕੰਮ ਇੱਕ ਨੰਬਰ ਹੁੰਦਾ ਬਾਈ। ਹੋਰ ਬਾਈ, ਕੀ ਹਾਲ ਆ ਪੰਮਾ?
ਠੀਕ ਹੈ ਜੀ, ਵਧੀਆ ਵੀਰੇ।
ਹੋਰ ਵਧੀਆ?
ਵਧੀਆ ਜੀ, ਵਧੀਆ।
ਆ ਬਾਈ ਆ ਇਹ ਪੰਮਾ, ਪਿੰਡ ਉੱਭਾ। ਹੋਰ ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਜੀ ਪੂਰੇ।
ਠੀਕ ਹੈ।
ਹਾਂਜੀ।
ਤੇ ਆਹ ਮਸ਼ੀਨ ਫਿਰ ਲਿਆਤੀ ਹੈ, ਲਾਤੀ?
ਹਾਂਜੀ ਹਾਂ।
ਠੀਕ ਹੈ।
ਕਾਫੀ ਟਾਈਮ ਪਹਿਲਾਂ ਲਿਆਂਦੀ ਸੀ।
ਠੀਕ ਹੈ।
ਪਹਿਲਾਂ ਰਿਪੇਅਰ ਵਾਸਤੇ ਜੀ।
ਠੀਕ ਹੈ।
ਹਾਂਜੀ।
ਅੱਛਾ, ਤੇ ਵਧੀਆ ਪਹਿਲਾਂ ਫਿਰ ਤੈਨੂੰ ਇਹ ਸਿੱਖਣੀ ਵੀ ਪੈਂਦੀ ਹੋਊ ਵੀਰੇ?
ਨਾਲ ਹਾਂ, ਟ੍ਰੇਨਿੰਗ ਲਾਈ ਸੀ ਵੀਰੇ ਜੀ।
ਠੀਕ ਹੈ।
ਹਾਂਜੀ ਹਾਂ।
ਇਹ ਕਿੰਨੇ ਦਾ ਪ੍ਰੋਜੈਕਟ ਹੈਗਾ?
ਇਹ ਸਾਰਾ 5 ਲੱਖ ਦਾ ਪ੍ਰੋਜੈਕਟ ਹੈ ਜੀ।
ਠੀਕ ਹੈ।
ਹਾਂਜੀ ਹਾਂ, ਸਾਰਾ ਸਮਾਨ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਲੈ ਵੀ ਆਹ ਪ੍ਰੋਜੈਕਟ ਆ ਬਾਈ ਕੋਲੇ, ਹੱਥੀਂ ਨਹੀਂ ਹੁੰਦਾ ਹੁੰਦਾ ਕਹਿੰਦੇ ਇਹ ਰਿਪੇਅਰ, ਮਸ਼ੀਨ ਤੇ ਹੁੰਦਾ ਸਾਰਾ।
ਆਹ ਦੇਖੋ, ਬਾਕੀ ਆਪਣੀ LCD ਵੀ ਇੱਥੇ ਕਰੂ ਬਾਈ ਰਿਪੇਅਰ, ਤੁਹਾਨੂੰ ਦਿਖਾਵਾਂਗੇ। ਪਹਿਲਾਂ ਵੀ ਅਸੀਂ ਕਰਾ ਕੇ ਲੈ ਕੇ ਗਏ ਹਾਂ। ਪਹਿਲਾਂ ਬਾਈ ਦੀ ਦੁਕਾਨ ਉਧਰਲੇ ਪਾਸੇ ਸੀਗੀ, ਕਿਉਂਕਿ ਉਹ ਛੋਟੀ ਵਾਲੀ ਸੀ ਦੁਕਾਨ, ਤਾਂ ਕਰਕੇ ਅਸੀਂ ਫਿਰ video ਵੀ ਨਹੀਂ ਮੈਂ ਉਦੋਂ ਬਣਾਈ। ਆਇਆ ਤੀ ਮੈਂ ਬਾਈ ਕੋਲੇ ਬਣਾਉਣ ਤਾਂ video ਹੀ ਆਇਆ ਤੀ ਬਾਈ ਦੀ, ਪਰ ਮੈਂ ਉਦੋਂ ਆਇਆ ਨਹੀਂ ਉਦੋਂ। ਫਿਰ ਮੈਂ ਕਿਹਾ ਚੱਲ video ਫਿਰ ਬਣਾਵਾਂਗੇ। ਬਾਈ ਕਹਿੰਦਾ ਆਪਾਂ ਵੱਡੀ ਦੁਕਾਨ ਕਰ ਲਈਏ ਗਾਹਾਂ। ਤੁਹਾਨੂੰ ਮਸ਼ੀਨ ਦਿਖਾਉਣਾ ਇੱਧਰੋਂ ਸਾਰੀ। ਇਹੋ ਜਿਹਾ ਜੁਗਾੜ ਆਪਣੇ ਇੱਧਰ ਕਿਤੇ ਨਹੀਂ ਹੈਗਾ ਵੀ ਬੰਦਾ ਬਾਹਰ ਨੂੰ ਤਾਂ ਤੁਰੇ ਜਾਂਦੇ ਨੇ ਵਿੱਚ। ਆਹ ਦੇਖੋ, ਸਾਰਾ ਕੰਪਿਊਟਰ ਸਿਸਟਮ। ਦੇਖੋ ਮਸ਼ੀਨ, ਕੰਮ ਇੱਕ ਨੰਬਰ ਕਰਦਾ ਬਾਈ, ਤਸੱਲੀ ਬਖਸ਼ ਕੰਮ ਕਰਦਾ। ਜਿਹਨੇ ਵੀ LCDਆਂ ਰਿਪੇਅਰ ਕਰਾਉਣੀਆਂ, ਪਿੰਡ ਉੱਭਾ, ਜ਼ਿਲ੍ਹਾ ਮਾਨਸਾ। ਬਾਕੀ ਤੁਹਾਨੂੰ ਅਸੀਂ ਬਾਹਰੋਂ ਦਿਖਾਈ ਦਿੱਤਾ ਲੋਕੇਸ਼ਨ, ਬਾਈ ਕੋਲੇ ਆ ਕੇ ਕਰਵਾ ਸਕਦੇ ਹੋ ਤੁਸੀਂ LCD repair panel ਜਾਂ ਕੋਈ ਹੋਰ ਵੀ ਦਿੱਕਤ। ਬਾਕੀ ਆਪਾਂ ਬਾਈ ਤੋਂ ਪੁੱਛ ਸਕਦੇ ਨੇ ਵੀ ਕਿਹੜੀ ਕਿਹੜੀ ਚੀਜ਼ ਦੀ ਰਿਪੇਅਰ ਕਰਦਾ ਸਰ। ਪੰਮੇ ਬਾਈ, ਇਹ ਸਾਰੇ LCD ਦੀ ਰਿਪੇਅਰ ਕਰਦਾ ਤੂੰ?
ਹਾਂਜੀ ਹਾਂ, ਸਾਰਿਆਂ ਦੀ।
ਠੀਕ ਆ, ਕੋਈ ਮਰਜ਼ੀ ਫਾਲਟ ਹੋਵੇ?
ਹਾਂ, ਕੋਈ ਮਰਜ਼ੀ ਫਾਲਟ ਹੋਵੇ, ਸਾਰਿਆਂ ਦੀ।
ਠੀਕ ਆ, ਕੰਮ ਇੱਕ ਨੰਬਰ ਆ।
ਹਾਂ, ਕੰਮ ਪੂਰਾ ਤਸੱਲੀ ਬਖਸ਼ ਜੀ।
ਠੀਕ ਆ, ਠੀਕ ਆ। ਬਾਈ, ਨੰਬਰ ਬੋਲ ਦੇ ਤੂੰ ਆਪਦਾ ਇੱਕ ਵਾਰੀ।
ਮੋਬਾਈਲ ਨੰਬਰ 98555 ਜੀ।
ਠੀਕ ਆ।
54367 ਜੀ।
98553।
98555 ਜੀ, 54367 ਜੀ।
ਠੀਕ ਆ ਵੀਰੇ, ਆਹ ਬਾਈ ਦਾ ਨੰਬਰ ਆ, ਜਿਹਨੇ ਆਉਣਾ ਹੋਵੇ ਕੰਟੈਕਟ ਕਰਕੇ ਬਾਈ ਨਾਲ ਪਹਿਲਾਂ ਕਨੈਕਟ ਕਰਕੇ ਆਇਓ।
ਦਰਵਾਜ਼ੇ 'ਤੇ ਦੁਕਾਨ ਆ।
ਦਰਵਾਜ਼ੇ ਦੇ ਅੰਦਰ ਦੁਕਾਨ ਆ ਇਹ, ਉਹ ਤਾਂ ਮੈਂ ਬਾਹਰੋਂ ਦਿਖਾਤਾ। ਲੈ ਵੀ ਓਕੇ, video ਵਧੀਆ ਲੱਗੀ ਤਾਂ video ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਦੇਖੋ ਜੀ, ਐਂ ਲੱਗਦਾ ਪੈਨਲ। ਆਹ ਮਸ਼ੀਨ ਐਂ ਕੰਮ ਕਰਦੀ ਆ।
ਠੀਕ ਆ।
ਦੇਖੋ ਕਿੰਨਾ ਪ੍ਰੈਸ਼ਰ ਆ ਲਾਉਂਦੀ ਆ ਨਾ ਕੌਪ। ਦੇਖੋ, ਆਹ ਆਉਂਦਾ ਇਹਦੇ ਵਿੱਚ ਟੈਸਟਿੰਗ ਸਾਰਾ ਕੁਛ। ਦੇਖੋ, ਐਂ ਲਾਉਂਦੀ ਆ ਕੌਪ ਇਹ ਮਸ਼ੀਨ। ਓਕੇ ਜੀ।